Preview.
Chardikla Punjab News ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ। ਅੱਜ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਨੇ ਇੱਕ ਰੋਸ ਮੁਜ਼ਾਹਰਾ ਕੀਤਾ, ਜਿਸ ਨੂੰ ਸੰਬੋਧਨ ਕਰਦਿਆਂ ਮਾਝਾ ਜ਼ੋਨ ਦੇ ਇੰਚਾਰਜ ਕਾ ਮਨਜੀਤ ਰਾਜ ਬਟਾਲਾ ਨੇ ਕਿਹਾ ਕਿ ਜਿਸ ਵਿੱਚ ਉਹਨਾਂ ਕਿਹਾ ਕਿ ਉਨੱਤੀ ਫਰਵਰੀ ਦੀ ਮਹਾਸਭਾ ਰੈਲੀ ਵਿੱਚ ਵੱਡੀ ਗਿਣਤੀ ਵਿੱਚ ਵਰਕਰ ਬਠਿੰਡਾ ਮਾਝਾ ਜ਼ੋਨ ਦੇ ਇੰਚਾਰਜ ਅਤੇ ਜਨਰਲ ਸਕੱਤਰ ਕਾਮਰੇਡ ਮਨਜੀਤ ਰਾਜ ਬਟਾਲਾ ਦੀ ਅਗਵਾਈ ਹੇਠ ਦਾਣਾ ਮੰਡੀ ਬਠਿੰਡਾ ਪੰਜਾਬ ਅਤੇ ਕੇਂਦਰ ਸਰਕਾਰ ਖਿਲਾਫ ਕਰਜ਼ਾ, ਈਵੀਐਮ ਮਸ਼ੀਨਾਂ ਅਤੇ ਬੇਰੋਜ਼ਗਾਰੀ, ਨਸ਼ਿਆਂ ਖਿਲਾਫ ਅਤੇ ਬੇਜ਼ਮੀਨੇ ਗਰੀਬਾਂ ਲਈ ਅਤੇ ਮਾਈਕਰੋ ਫਾਈਨਾਂਸ ਕੰਪਨੀਆਂ ਦਾ ਕਰਜ਼ਾ ਮਾਫ ਕਰੇ ਸਰਕਾਰਾਂ ਅਤੇ ਕੱਚਿਆਂ ਕੋਠਿਆਂ ਦੀਆਂ ਘਰਾਂ ਦੀਆਂ ਗਰਾਂਟਾਂ ਮਾਫ ਕਰਨ, ਨਹੀਂ ਤਾਂ ਮਜ਼ਦੂਰ ਦਲਿਤ ਸਮਾਜ ਬਠਿੰਡਾ ਵਿੱਚ ਰੋਸ ਮੁਜ਼ਾਹਰਾ ਕਰਨ ਲਈ ਪੁੱਜਣਗੇ। ਬਟਾਲਾ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਅੱਜ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਦੇ ਵਰਕਰਾਂ ਵੱਲੋਂ ਇੱਕ ਦਫ਼ਤਰ ਵਿੱਚ ਮੀਟਿੰਗ ਕਰਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਪੰਜਾਬ ਤੇ ਕੇਂਦਰ ਸਰਕਾਰ ਦੇ ਖਿਲਾਫ, ਜਿਸ ਵਿੱਚ ਬਠਿੰਡਾ ਵਿੱਚ ਉਨੱਤੀ ਫਰਵਰੀ ਨੂੰ ਹੋ ਰਹੀ ਸਾਡੀ ਮਹਾਸਭਾ ਮਜ਼ਦੂਰ ਦਲਿਤ ਸਮਾਜ ਦੀ ਰੈਲੀ, ਜਿਸ ਵਿੱਚ ਮਾਈਕਰੋ ਫਾਈਨੈਂਸ ਕੰਪਨੀਆਂ, ਬੈਂਕਾਂ ਦੇ ਕਰਜ਼ੇ ਬਿਲਕੁਲ ਮਾਫ ਕੀਤੇ ਜਾਣ, ਨਸ਼ਿਆਂ ਨੂੰ ਠੱਲ੍ਹ ਪਾਈ ਜਾਵੇ, ਕੱਚਿਆਂ ਘਰਾਂ ਦੀਆਂ ਗਰੰਟਾਂ ਦਿੱਤੀਆਂ ਜਾਣ ਤੇ ਨੌਜਵਾਨਾਂ ਨੂੰ ਨੌਕਰੀ ਦਿੱਤੀ ਜਾਵੇ, ਚਾਹੇ ਪੱਚੀ ਸੌ ਰੁਪਏ ਭੱਤਾ ਦਿੱਤਾ ਜਾਵੇ, ਮਨਰੇਗਾ ਦਰੁਸਤੀ ਨਾਲ ਦਿੱਤਾ ਜਾਵੇ, ਪਿੰਡਾਂ 'ਚ ਰੁਜ਼ਗਾਰ ਨੌਜਵਾਨਾਂ ਨੂੰ ਦਿੱਤਾ ਜਾਵੇ, ਨਸ਼ੇ ਨੂੰ ਠੱਲ੍ਹ ਪਾਈ ਜਾਵੇ। ਇਸ ਲਈ ਮਾਝਾ ਦੇ ਵਿੱਚੋਂ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਬਠਿੰਡਾ ਰੈਲੀ ਦੇ ਵਿੱਚ ਸਾਡਾ ਮਜ਼ਦੂਰ ਮੁਕਤੀ ਮੋਰਚਾ ਐਮਐਮਪੀ ਦੇ ਸਾਰੇ ਵਰਕਰ ਜਿਹੜੇ ਪਹੁੰਚ ਰਹੇ ਨੇ, ਵੱਡੀ ਗਿਣਤੀ ਵਿੱਚ ਪਹੁੰਚ ਰਹੇ ਨੇ। ਇਸ ਰੈਲੀ ਵਿੱਚ ਉਹਨਾਂ ਦੀ ਅਗਵਾਈ ਮਾਝਾ ਜ਼ੋਨ ਦਾ ਜਰਨੈਲ, ਮਾਝਾ ਜ਼ੋਨ ਦੇ ਜਨ- ਜਨਰਲ ਸੈਕਟਰੀ ਕਾਮਰੇਡ ਮਨਜੀਤ ਰਾਜ ਬਟਾਲਾ ਕਰ ਰਹੇ ਨੇ। ਅਸੀਂ ਸਰਕਾਰ ਦਾ ਲੱਕ ਤੋੜ ਦਿਆਂਗੇ, ਮਾਈਕਰੋ ਫਾਈਨੈਂਸ ਵਾਲਿਆਂ ਦਾ, ਬੈਂਕਾਂ ਦਾ ਜਿਹੜਾ ਕਰਜ਼ਾ ਅਸੀਂ ਨਹੀਂ ਲੋਕ ਭਰ ਸਕਦੇ। ਅਸੀਂ ਦੱਸਣਾ ਚਾਹੁੰਦੇ ਹਾਂ।